ਪੰਜਾਬ ਦੇ ਸਿਹਤ ਮੰਤਰੀ ਆਪਦੇ ਹਲਕੇ ਪਟਿਆਲਾ ਦਿਹਾਤੀ ਦੇ ਮੰਡੀਆਂ ਦਾ ਦੌਰਾ ਕਰਨ ਦੇ ਲਈ ਪਹੁੰਚੇ ਨੇ, ਜਿੱਥੋਂ ਕਿ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ, ਕਿਉਂਕਿ ਇਸ ਵਾਰ ਕਾਲੇ ਦਾਣੇ ਦੀ ਬੜੀ ਮੁਸ਼ਕਲ ਜਿਹੜੀ ਝੋਨੇ ਦੇ ਵਿੱਚ ਆ ਰਹੀ ਹੈ। ਕਿਤੇ ਨਾ ਕਿਤੇ ਰਿਆਇਤ ਆ ਜਿਹੜੀ ਬਿਲਕੁਲ ਕਿਸਾਨਾਂ ਨੂੰ ਦਿੱਤੀ ਜਾਵੇ, ਕੋਈ ਨਾ ਕੋਈ ਕਹਿੰਦੇ ਮੁਆਵਜ਼ਾ ਵੀ ਜ਼ਰੂਰ ਦਿੱਤਾ ਜਾਵੇਗਾ, ਜਿੱਥੋਂ ਕਿ ਕਿਸਾਨਾਂ ਨੂੰ ਵੱਡਾ ਵਿਸ਼ਵਾਸ ਦਿਵਾਇਆ।
ਹਾਂਜੀ, ਪ੍ਰਬੰਧ ਤਾਂ ਵਧੀਆ ਹੈਗਾ ਜੀ। ਇਸ ਵਾਰੀ ਕੁਦਰਤ ਦੀ ਮਾਰ ਬਹੁਤ ਪਈ ਆ। ਮੈਂ ਇਸ ਤੋਂ ਪਹਿਲਾਂ ਮੰਡੌਰ ਦੀ ਮੰਡੀ ਜਾ ਕੇ ਆਇਆ, ਬਾਕੀਆਂ ਦੇ ਵਿੱਚ ਵੀ ਜੋ ਖਬਰ ਇਹ ਹੈ ਵੀ ਇਸ ਵਾਰੀ ਜਿਹੜੀ ਹੈਗਾ ਉਹ ਇੱਕ ਤਾਂ ਜਿਹੜੀ ਤਾਂ ਹੈਗੀ ਹੈ ਜੀ ਜਿਹੜੀ ਬੋਨਾ ਵਾਇਰਸ, ਉਹਦੇ ਨਾਲ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ, ਅਤੇ ਜਿਹੜੀ ਹਲਦੀ ਅਤੇ ਜਿਹੜਾ ਕਾਲਾ ਹੋ ਰਿਹਾ ਦਾਣਾ, ਇਹ ਫੰਗਸ ਹੈ, ਇਹਦੇ ਕਰਕੇ ਵੀ ਜਿਹੜਾ ਝਾੜ ਵੀ ਬਹੁਤ ਘੱਟ ਆ ਰਿਹਾ ਜੀ। ਤਕਰੀਬਨ ਤਕਰੀਬਨ ਦਸ ਬਾਰਾਂ ਕੁਇੰਟਲ ਦੀ ਮਾਰ ਪਰ ਏਕੜ, ਕਿਤੇ ਕਿਤੇ ਤਾਂ ਪੰਦਰਾਂ ਕੁਇੰਟਲ ਦੀ ਮਾਰ ਜਿਹੜੀ ਮਾਰ ਪੈ ਰਹੀ ਹੈ ਕਿਸਾਨ ਨੂੰ, ਅਤੇ ਥੋੜ੍ਹਾ ਜਿਹਾ ਦਾਣਾ ਕਾਲਾ ਵੀ ਆ ਰਿਹਾ ਵਿੱਚ ਉਹਦੇ ਨਾਲ। ਅਤੇ ਇਹ ਇਹ ਵੀ ਹੜ੍ਹਾਂ ਦਾ ਹੀ ਇੱਕ ਪਾਰਟ ਹੈ ਜੀ, ਇਹ ਵੀ ਹੜ੍ਹਾਂ ਦਾ ਹਿੱਸਾ ਜਿਹੜੀ ਜ਼ਿਆਦਾ ਬਰਸਾਤ ਹੋ ਰਹੀ ਹੈ। ਅਤੇ ਹੋਪਫੁਲੀ ਹੁਣ ਵਾਹਿਗੁਰੂ ਕਿਰਪਾ ਕਰੇ ਜੀ, ਹੁਣ ਜੇ ਚਾਰ ਧੁੱਪਾਂ ਲੱਗ ਜਾਣ, ਕਿਉਂਕਿ ਸਾਰੀ ਫਸਲ ਪੱਕੀ ਹੋਈ ਹੈ। ਪਹਿਲਾਂ ਵੀ ਤਕਰੀਬਨ ਪ- ਸਿੱਟਾ ਨਿਕਲਿਆ ਹੋਇਆ ਸੀ ਜਦੋਂ ਨੁਕਸਾਨ ਹੋਇਆ ਸਾਰਾ ਜੀ ਮਤਲਬ। ਅਤੇ ਚਲੋ ਬਾਕੀ ਸਰਕਾਰ ਵੱਲੋਂ ਸਾਰਾ ਜਿਹੜਾ ਹੈਗਾ ਜੀ ਉਹ ਤਿਆਰੀ ਹੈ ਸਾਰੀ, ਜੋ ਕਿਸਾਨਾਂ ਦੀ ਵੱਧ ਤੋਂ ਵੱਧ ਮਦਦ ਕਰ ਸਕਦੇ ਹਾਂ। ਉਹ ਇਹਦੇ ਚੋਂ ਸੱਤ ਜ਼ਿਲ੍ਹੇ ਤਾਂ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦੇ 'ਚ ਪੰਜ ਲੱਖ ਏਕੜ ਆਪਾਂ ਕਹਿੰਦੇ ਹਾਂ। ਜਿਹੜੀ ਬਾਕੀ ਬਚੀ ਆ ਉਹਦਾ ਝਾੜ ਘਟੇਗਾ, ਸੋ ਫਸਲ ਤਾਂ ਫਰਕ ਤਾਂ ਬਹੁਤ ਪਏਗਾ ਜੀ। ਲੇਕਿਨ ਇਸ ਵੇਲੇ ਕਹਿਣਾ ਮੁਸ਼ਕਿਲ ਹੈ, ਕਈ ਜਗ੍ਹਾ 'ਤੇ ਜਿੱਥੇ ਨੋਰਮਲੀ ਨਹੀਂ ਹੁੰਦਾ ਝੋਨਾ, ਉੱਥੇ ਜ਼ਿਆਦਾ ਵੀ ਹੋ ਜਾਂਦਾ। ਸੋ ਇਸ ਉਹਦਾ ਅੰਦਾਜ਼ਾ ਜੇ ਲੱਗ ਰਿਹਾ, ਹੋ ਸਕਦਾ ਇੱਕ ਲੱਖ ਏਕੜ 'ਤੇ ਉਹਦੀ ਮਾਰ ਪੈ ਜੇ ਜਾਂ ਇਸ ਤੋਂ ਵੀ ਵੱਧ। ਜਿਹੜੀ ਹਲਦੀ ਆ ਕਾਲਾ, ਜਿਹੜੀ ਦੂਜੀ ਫੰਗਸ ਆ ਜਿਹਦੇ ਨਾਲ ਦਾਣਾ ਕਾਲਾ ਹੋ ਜਾਂਦਾ, ਹਲਦੀ 'ਚ ਪੀਲਾ ਹੁੰਦਾ ਹੈਗਾ, ਅਤੇ ਉਹਦੀ ਮਾਰ ਤਾਂ ਮਤਲਬ ਮੈਨੂੰ ਲੱਗਦਾ ਵੀ ਹੋ ਸਕਦਾ ਦਸ ਲੱਖ ਏਕੜ 'ਚ ਪਈ ਹੋਵੇ ਜੀ, ਅਤੇ ਉਹਦੇ ਸਾਰਿਆਂ ਵਿੱਚ ਝਾੜ ਘਟੇਗਾ। ਇਸ ਕਰਕੇ ਕੁੱਲ ਮਿਲਾ ਕੇ ਜਿਹੜਾ ਹੈਗਾ ਮੈਨੂੰ ਲੱਗਦਾ ਵੀ ਜਿਹੜਾ ਪੰਜਾਬ ਦੇ ਵਿੱਚ ਵੀਹ, ਪੱਚੀ, ਤੀਹ, ਚਾਲੀ ਪਰਸੈਂਟ ਦੀ ਮਾਰ ਪੈ ਸਕਦੀ ਹੈ। ਉਹ ਇੱਕ ਤਾਂ ਇਹਦੇ ਵਿੱਚ ਜਿਹੜੀ ਲੋਕਾਂ ਦੀ ਮਤਲਬ ਮੇਰੇ ਖਿਆਲ ਉਹਨਾਂ ਦੀ ਪਰਸਨਲ ਰਾਈਵਲਰੀ ਸੀ ਕੋਈ। ਇਹ ਕੁਛ ਤਾਂ ਪੰਜਾਬ ਦੇ ਜਿਹੜਾ ਵਰਤਾਰਾ ਹੈਗਾ ਜੋ ਕਿ ਇੱਕ ਬਹੁਤ ਮਾੜਾ ਹੈ। ਪੰਜਾਬ ਤਾਂ ਭਾਈਚਾਰੇ ਵਾਸਤੇ ਜਾਣਿਆ ਜਾਂਦਾ, ਕੁਛ ਇਹਦਾ ਕਿਤੇ ਨਾ ਕਿਤੇ ਸੰਬੰਧ ਜਿਹੜਾ ਹੈਗਾ ਵੀ ਹੁਣ ਜਦੋਂ ਦੇ ਹੜ੍ਹ ਆਏ ਹੋਏ, ਅਸੀਂ ਤਾਂ ਹੜ੍ਹਾਂ ਦੀ ਮੁਸੀਬਤ 'ਚ ਫਸੇ ਹੋਏ ਆ, ਤੇ ਉੱਧਰੋਂ ਪਾਕਿਸਤਾਨ ਤੋਂ ਜਿਹੜੀਆਂ ਡਰੋਨਾਂ ਜਿਹੜੀਆਂ ਹੈਗੀਆਂ ਨੇ ਜਾਣੀਆਂ, ਉਹ ਅੱਗੇ ਨਾਲੋਂ ਵੱਧ ਗਈਆਂ। ਜਿਹੜੀ ਨਸ਼ੇ ਦੀ ਤਸਕਰੀ ਆ ਵੱਧ ਗਈ ਆ, ਜਿਹੜੇ ਹਥਿਆਰਾਂ ਦੀ ਤਸਕਰੀ ਆ ਉਹ ਵੱਧ ਗਈ ਆ। ਸੋ ਜਿਹੜੇ ਦੇਸ਼ ਦੇ ਦੁਸ਼ਮਣ ਆ, ਉਹ ਵੀ ਇਸ ਵੇਲੇ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਨੂੰ ਮੌਕਾ ਮਿਲ ਗਿਆ ਇਹ। ਤੇ ਕੇਂਦਰ ਦੀ ਸਰਕਾਰ ਕਿਤੇ ਨਾ ਕਿਤੇ ਚੁੱਪ ਵੱਟੀ ਬੈਠੀ ਆ, ਤੇ ਉਹਨਾਂ ਨੂੰ ਜੇ ਪੰਜਾਬ ਦੇ ਕਿਸੇ ਵੀ ਇੱਕ ਏਕੜ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲੱਗ ਜਾਏ ਤਾਂ ਉਹਨਾਂ ਕੋਲ ਸੈਟਲਾਈਟ ਦਾ ਇਮੇਜ ਆ ਜਾਂਦਾ, ਉੱਥੇ ਬੰਦੇ ਪਹੁੰਚ ਜਾਂਦੇ ਆ ਤੇ ਉਹਨੂੰ ਜਾ ਕੇ ਬੰਦੇ ਦੇ ਉੱਤੇ ਕਾਰਵਾਈ ਕਰਾ ਦਿੰਦੇ ਆ। ਨਾ ਤਾਂ ਇਹਨਾਂ ਨੂੰ ਡਰੋਨਾਂ ਨਜ਼ਰ ਆਉਂਦੀਆਂ ਜਿਹੜੀਆਂ ਪਾਕਿਸਤਾਨ ਤੋਂ ਆਉਂਦੀਆਂ, ਇਹਨਾਂ ਦੇ ਪਤਾ ਨਹੀਂ ਕਿਹੋ ਜਿਹਾ ਸੈਟਲਾਈਟ ਹੈ, ਤੇ ਨਾ ਹੀ ਇਹਨਾਂ ਨੂੰ ਖੇਤਾਂ ਕਿਸਾਨਾਂ ਦੇ ਡੁੱਬੇ ਹੋਏ ਖੇਤ ਨਾ।
ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦਾ, ਜਿਹੜੇ ਹਰ ਸਾਲ ਹਰ ਸੀਜ਼ਨ 'ਚ ਦੋ ਦੋ ਤਿੰਨ ਤਿੰਨ ਵਾਰੀ ਸਾਡੇ ਧੰਗੇੜਾ ਮੰਡੀ ਨੂੰ ਆ ਕੇ ਦੇਖ ਕੇ ਜਾਂਦੇ ਨੇ, ਖਰੀਦ ਵੀ ਸ਼ੁਰੂ ਕਰਾਉਂਦੇ ਨੇ। ਜੇ ਕੋਈ ਦਿੱਕਤ ਆਉਂਦੀ ਆ, ਆੜ੍ਹਤੀਏ ਮਤਲਬ ਕਿ ਕਹਿੰਦੇ ਨੇ ਕੋਈ ਪਰੇਸ਼ਾਨੀ ਆ, ਫਿਰ ਵੀ ਮੰਤਰੀ ਸਾਹਿਬ ਨੂੰ ਅਸੀਂ ਧਿਆਨ 'ਚ ਲਿਆਉਂਦੇ ਹਾਂ, ਫਿਰ ਵੀ ਆ ਜਾਂਦੇ ਨੇ, ਕਈ ਕਈ ਵਾਰੀ ਆਉਂਦੇ ਨੇ। ਮੈਂ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਖਰੀਦ ਕੇਂਦਰ
ਮੰਗ ਰੱਖੀ ਗਈ ਹੈ ਜਿਸ ਤਰ੍ਹਾਂ ਕਾਲਾ ਦਾਣਾ ਬਹੁਤ ਜ਼ਿਆਦਾ ਹੈ।
ਨਹੀਂ, ਮੰਗ ਅਸੀਂ ਚਲੋ ਮੰਤਰੀ ਸਾਹਿਬ ਨੂੰ ਪਹਿਲਾਂ ਵੀ ਕਹੇ ਸੀ, ਅੱਜ ਵੀ ਕਹੀ ਆ ਵੀ ਜਿਵੇਂ ਕਾਲਾ ਦਾਣਾ ਜੀ ਕੁਦਰਤ ਦੀ ਕਰੋਪੀ ਹੈ ਐਤਕੀ ਥੋੜ੍ਹੀ ਜਿਹੀ, ਵੀ ਥੋੜ੍ਹੀ ਜਿਹੀ ਖਰੀਦ 'ਚ ਢਿੱਲ ਦਿਓ, ਨਾਲੇ ਕਿਸਾਨ ਸੌਖੇ ਰਹਿਣਗੇ, ਨਾਲੇ ਜ਼ਿਮੀਂਦਾਰ ਸਾਰਾ ਭਰਾ ਆੜ੍ਹਤੀਆ ਭਾਈਚਾਰਾ ਉਹ ਵੀ ਸਾਰੇ ਸੌਖੇ ਰਹਿਣਗੇ, ਕਿਉਂਕਿ ਨਾਲ ਦੀ ਨਾਲ ਵਿਕੀ ਜਾਵੇ, ਚੱਕੀ ਜਾਵੇ ਜੀ। ਅਸੀਂ ਧੰਨਵਾਦ ਕਰਦੇ ਹਾਂ ਜੀ ਪੰਜਾਬ ਸਰਕਾਰ ਦਾ, ਜਿਹੜੇ ਮੰਡੀਆਂ 'ਚ ਗੇੜੇ ਲਾਉਂਦੇ ਨੇ।